ਪੰਜਾਬ ਰੋਡਵੇਜ਼ ਡਿਪੂ ਨੰਗਲ ਬੱਸ ਦੇ ਕੰਡਕਟਰ ਨਾਲ ਉਨੱਤੀ ਨਵੰਬਰ ਨੂੰ ਪਿੰਡ ਧੇਰ ਵਿੱਚ ਹੋਈ ਮਾਰਕੁਟਾਈ ਨੂੰ ਲੈ ਕੇ ਡਿਪੂ ਹੋਲਡਰਾਂ ਵੱਲੋਂ ਨੰਗਲ ਦੇ ਡਿਪੂ ਦੇ ਵਿੱਚ ਹੜਤਾਲ ਕੀਤੀ ਗਈ ਸੀ। ਅੱਜ ਤਿੰਨ ਦਿਨ ਤੋਂ ਬੱਸਾਂ ਨਾ ਚਲਾਉਣ ਨੂੰ ਲੈ ਕੇ ਜਿੱਥੇ ਡਿਪੂ ਨੂੰ ਲੱਖਾਂ ਰੁਪਏ ਦਾ ਰੋਜ਼ਾਨਾ ਘਾਟਾ ਪੈ ਰਿਹਾ ਹੈ, ਉੱਥੇ ਹੀ ਕੁਝ ਲੋਕ ਇਸ ਮਾਮਲੇ ਨੂੰ ਜਲਦ ਤੋਂ ਜਲਦ ਸੁਲਝਾਉਣ ਲਈ ਕਸ਼ਮਕਸ਼ ਕਰਦੇ ਨਜ਼ਰ ਆਏ। ਦੱਸ ਦਈਏ ਕਿ ਸਵੇਰੇ ਤੋਂ ਹੀ ਮਾਮਲਾ ਸੁਲਝਾਉਣ ਲਈ ਬਹੁਤੇ ਪਿੰਡਾਂ ਦੇ ਸਰਪੰਚ ਤੇ ਨੌਜਵਾਨ ਥਾਣਾ ਮੁਖੀ ਅਨੰਦਪੁਰ ਸਾਹਿਬ ਦਾਨਿਸ਼ਵੀਰ ਸਿੰਘ ਅਤੇ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਦੀਆਂ ਵੀ ਅੱਜ ਪੂਰਾ ਦਿਨ ਕਈ ਮੀਟਿੰਗਾਂ ਰੋਡਵੇਜ਼ ਜੀਐਮ ਨਾਲ ਹੋਈਆਂ, ਪਰ ਦੇਰ ਸ਼ਾਮ ਤੱਕ ਇਹ ਮਾਮਲਾ ਸੁਲਝਾ ਲਿੱਤਾ ਗਿਆ ਤੇ ਰੋਡਵੇਜ਼ ਕਰਮਚਾਰੀਆਂ ਵੱਲੋਂ ਕੀਤੀ ਗਈ ਹੜਤਾਲ ਨੂੰ ਖਤਮ ਕਰ ਬੱਸਾਂ ਫਿਰ ਦੁਬਾਰਾ ਸੜਕਾਂ ਤੇ ਚੱਲ ਪਈਆਂ। ਜ਼ਿਕਰਯੋਗ ਹੈ ਕਿ ਉਨੱਤੀ ਨਵੰਬਰ ਨੂੰ ਜਦੋਂ ਪੰਜਾਬ ਰੋਡਵੇਜ਼ ਦੀ ਬੱਸ ਰੋਪੜ ਤੋਂ ਨੰਗਲ ਆ ਰਹੀ ਸੀ ਤਾਂ ਕਰੀਬ ਸਾਢੇ ਅੱਠ ਸਵੇਰ ਦੇ ਸਮੇਂ ਨੈਸ਼ਨਲ ਹਾਈਵੇ ਤੇ ਪਿੰਡ ਧੇਰ ਕੋਲ ਕੁਝ ਲੋਕ ਬੱਸ ਵਿੱਚ ਚੜ੍ਹੇ ਅਤੇ ਉਹਨਾਂ ਵੱਲੋਂ ਬੱਸ ਦੇ ਕੰਡਕਟਰ ਮਨਪ੍ਰੀਤ ਸਿੰਘ ਨੂੰ ਬੱਸ ਤੋਂ ਉਤਾਰ ਕੇ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਕਿਹਾ ਕਿ ਉਕਤ ਬੱਸ ਦੇ ਕੰਡਕਟਰ ਨੇ ਇੱਕ ਲੜਕੀ ਨਾਲ ਬਦਤਮੀਜ਼ੀ ਕੀਤੀ ਸੀ, ਜਿਸ ਨੂੰ ਲੈ ਕੇ ਇਸ ਦੀ ਮਾਰਕੁਟਾਈ ਹੋਈ ਹੈ, ਪਰ ਹਸਪਤਾਲ 'ਚ ਦਾਖਲ ਕੰਡਕਟਰ ਮਨਪ੍ਰੀਤ ਸਿੰਘ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੋਂ ਤੋਂ ਨਕਾਰਦਿਆਂ ਕਿਹਾ ਕਿ ਕੁਝ ਸਵਾਰੀਆਂ ਪਿੰਡ ਭਨੂਪਲੀ ਅਤੇ ਧੇਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਚੜ੍ਹਦੀਆਂ ਹਨ। ਕੁਝ ਹੀ ਕਿਲੋਮੀਟਰ ਦਾ ਰਸਤਾ ਹੋਣ ਦੇ ਚਲਦਿਆਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਜੋ ਬੱਸ ਉਹਨਾਂ ਦੇ ਬੱਸ ਪਿੱਛੇ ਆਉਂਦੀ ਹੈ, ਤੁਸੀਂ ਉਸ ਵਿੱਚ ਬੈਠ ਜਾਇਆ ਕਰੋ, ਕਿਉਂਕਿ ਅਸੀਂ ਲੰਬੇ ਰੂਟ ਨੂੰ ਜਾਣਾ ਹੁੰਦਾ ਹੈ। ਬਸ ਇੰਨੀ ਕੁ ਗੱਲ ਤੇ ਉਹਨਾਂ ਨੇ ਮੇਰੇ ਨਾਲ ਮਾਰਕੁਟਾਈ ਕਰਨਾ ਸ਼ੁਰੂ ਕਰ ਦਿੱਤੀ। ਉੱਥੇ ਹੀ ਦੂਜੇ ਪਾਸੇ ਡਿਪੂ ਹੋਲਡਰ ਕੰਡਕਟਰ ਨਾਲ ਹੋਈ ਮਾਰਕੁਟਾਈ ਨੂੰ ਲੈ ਕੇ ਭੜਕ ਗਏ ਤੇ ਉਹਨਾਂ ਉਨੱਤੀ ਨਵੰਬਰ ਨੂੰ ਪੁਲਿਸ ਨੂੰ ਅਲਟੀਮੇਟਮ ਦਿੱਤਾ ਕਿ ਬਣਦੀ ਕਾਰਵਾਈ ਕੀਤੀ ਜਾਵੇ। ਸਾਰਾ ਮਾਮਲਾ ਸੁਲਝਣ ਤੋਂ ਬਾਅਦ ਨੰਗਲ ਡਿਪੂ ਦੇ ਵਿੱਚ ਬੱਸ ਡਰਾਈਵਰਾਂ ਤੇ ਕੰਡਕਟਰਾਂ ਵੱਲੋਂ ਕੀਤੀ ਗਈ ਹੜਤਾਲ ਨੂੰ ਖਤਮ ਕੀਤਾ ਗਿਆ ਤੇ ਬੱਸਾਂ ਫਿਰ ਦੁਬਾਰਾ ਤੋਂ ਆਪਣੇ ਆਪਣੇ ਰੂਟ ਤੇ ਚੱਲਣੀਆਂ ਸ਼ੁਰੂ ਹੋ ਗਈਆਂ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਤੇ ਮਨਪ੍ਰੀਤ ਸਿੰਘ ਜਿਹੜੇ ਕੰਡਕਟਰ ਸੀਗੇ, ਉਹਨਾਂ ਨਾਲ ਜਿਹੜਾ ਪਿੰਡ ਢੇਰ ਬੱਸ ਅੱਡੇ ਤੇ ਰੋਕ ਕੇ ਜਿਹੜਾ ਹੈਗਾ ਮੈਨ ਹੈਂਡਲਿੰਗ ਹੋਈ ਸੀ, ਜਿਸ ਸੰਬੰਧੀ ਜਿਹੜਾ ਤੁਹਾਡੀ ਯੂਨੀਅਨ ਆ ਉਹਨਾਂ ਵੱਲੋਂ ਜਿਹੜੀ ਹੈਗੀ ਸਟ੍ਰਾਈਕ ਕਾਲ ਕੀਤੀ ਸੀਗੀ। ਜਿਹੜੀ ਯੂਨੀਅਨ ਆ ਉਹਨੇ ਆਪਣੇ ਜਿਹੜਾ ਪੱਖ ਹੈਗਾ ਉਹ ਪ੍ਰਸ਼ਾਸਨ ਦੇ ਸਾਹਮਣੇ ਰੱਖਿਆ ਸੀਗਾ, ਜਿਸ ਸੰਬੰਧੀ ਸਾਡੀ ਲਗਾਤਾਰ ਹੀ ਤਿੰਨ ਦਿਨ ਤੋਂ ਜਿਹੜਾ ਹੈਗਾ ਮੀਟਿੰਗਸ ਹੋ ਰਹੀਆਂ ਸੀਗੀਆਂ। ਤਾਂ ਹੁਣ ਅਸੀਂ ਜੋ ਪਿੰਡ ਦੀ ਪੰਚਾਇਤ ਵੀ ਵਿੱਚ ਇਨਵੋਲਵ ਕੀਤੀ, ਮੋਤਬਰ ਬੰਦੇ ਜਿਹੜੇ ਸੀਗੇ ਉਹ ਇਨਵੋਲਵ ਕੀਤੇ, ਜਿਨ੍ਹਾਂ ਵੱਲੋਂ ਇਹ ਸਾਰਾ ਜਿਹੜਾ ਮੈਨ ਹੈਂਡਲਿੰਗ ਕੀਤੀ ਗਈ ਸੀਗੀ ਮੌਕੇ ਤੇ, ਉਹ ਜਿਹੜੇ ਮਿਸਕ੍ਰੀਐਂਟ ਪਰਸਨ ਸੀਗੇ ਉਹ ਸਾਰੇ ਪੁਲਿਸ ਵੱਲੋਂ ਰਾਉਂਡ ਅਪ ਕੀਤੇ ਗਏ ਤੇ ਉਹ ਹਾਜ਼ਰ ਕੀਤੇ ਗਏ, ਥਾਣੇ ਵੀ ਉਹਨਾਂ ਨੂੰ ਬੁਲਾਇਆ ਗਿਆ ਤੇ ਅੱਜ ਇੱਥੇ ਵੀ ਸਾਡੇ ਵਿੱਚ ਹੈਗੇ ਨੇ। ਤੇ ਜਿਹੜਾ ਲੜਕਾ ਮਨਪ੍ਰੀਤ ਸੀਗਾ, ਜਿਹਦੀ ਮੈਡੀਕੇਸ਼ਨ ਵੀ ਪ੍ਰੋਪਰ ਜਿਹੜਾ ਆਪਾਂ ਟਾਈਮ ਟੂ ਟਾਈਮ ਜਿਹੜਾ ਹੈਗਾ ਆਪਾਂ ਪਤਾ ਕਰਦੇ ਰਹੇ ਹਾਂ ਵੀ ਮੁੰਡਾ ਹੁਣ ਬਿਲਕੁਲ ਠੀਕ ਆ, ਸਾਡੇ ਵਿੱਚ ਖੜਾ ਆ। ਹੁਣ ਸਾਰੇ ਜਿਹੜੇ ਮੋਤਬਰ ਬੰਦੇ ਸੀਗੇ, ਜਿਹੜੇ ਆਪਣੇ ਜੀਐਮ ਸਾਹਿਬ ਸੀਗੇ ਤੇ ਤੁਹਾਡੀ ਯੂਨੀਅਨ ਸੀਗੀ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ, ਠੀਕ ਹੈ ਨਾ, ਇੱਕ ਕਾਮਨ ਜਿਹੜਾ ਹੈਗਾ ਫੈਸਲਾ ਇਸ ਗੱਲ ਤੇ ਪਹੁੰਚੇ ਹੈਗੇ ਆ, ਠੀਕ ਹੈ, ਕਿ ਜਿਹੜੇ ਬੱਚਿਆਂ ਨੇ ਮਾਰਕੁੱਟ ਕੀਤੀ ਸੀਗੀ, ਠੀਕ ਹੈ ਨਾ, ਉਸ ਸੰਬੰਧੀ ਮਨਪ੍ਰੀਤ ਸਿੰਘ ਤੋਂ ਇਹਨਾਂ ਨੇ ਜਿਹੜਾ ਹੈਗਾ ਲਿਖਤੀ ਮਾਫੀ ਮੰਗ ਲਈ ਹੈ ਵੀ ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ। ਜੋ ਤੁਹਾਨੂੰ ਵੀ ਪਤਾ ਆ, ਬੱਸ 'ਚ ਸੀਟਾਂ ਓਨੀ ਹੁੰਦੀਆਂ ਨੇ, ਬਵੰਜਾ ਕੁ ਸੀਟਾਂ ਨੇ, ਠੀਕ ਹੈ ਨਾ, ਸਵਾਰੀਆਂ ਜਿਹੜੀਆਂ ਹੈਗੀਆਂ ਉਹ ਜ਼ਿਆਦਾ ਹੁੰਦੀਆਂ ਨੇ। ਤਾਂ ਚੜ੍ਹਨ ਉਤਰਨ ਕਰਕੇ ਜਿਹੜਾ ਹੈਗਾ ਕੁਛ ਉੱਥੇ ਇੱਕ ਬੱਚੀ ਸੀਗੀ ਢੇਰ ਪਿੰਡ ਦੀ, ਉਹਦੇ ਨਾਲ ਕੋਈ ਮਿਸਕਮਿਊਨੀਕੇਸ਼ਨ ਜਿਹੜਾ ਮਨਪ੍ਰੀਤ ਦਾ ਹੋ ਗਿਆ ਸੀਗਾ। ਜੋ ਇਸ ਸਾਰੇ ਜੋ ਆਪਾਂ ਕਮਿਊਨੀਕੇ ਜਿੰਨੇ ਵੀ ਮੀਟਿੰਗਸ ਕੀਤੀਆਂ, ਉਹਦੇ ਵਿੱਚ ਇਹ ਗੱਲ ਨਿਕਲ ਕੇ ਆਈ ਆ ਵੀ ਛੇੜਛਾੜ ਵਾਲੀ ਗੱਲ ਕੋਈ ਨਹੀਂ ਸੀਗੀ, ਠੀਕ ਹੈ, ਤੇ ਇੱਕ ਮਿਸਕਮਿਊਨੀਕੇਸ਼ਨ ਸੀਗਾ ਜੋ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਬੱਸ 'ਚ ਸਵਾਰੀਆਂ ਜ਼ਿਆਦਾ ਹੁੰਦੀਆਂ, ਘੱਟ ਹੁੰਦੀਆਂ, ਟਾਈਮਿੰਗ ਅੱਗੇ ਆ ਪਿੱਛੇ ਆ, ਉਤਾਰਨਾ ਚੜ੍ਹਾਉਣਾ, ਇਹਨੂੰ ਲੈ ਕੇ ਕੋਈ ਮਿਸਕਮਿਊਨੀਕੇਸ਼ਨ ਸੀਗੀ, ਜਿਸ ਕਰਕੇ ਪਿੰਡ ਦੇ ਲੋਕਾਂ ਜਦੋਂ ਕੁੜੀ ਉਤਰੀ, ਉਹ ਰੋਂਦੀ ਉਤਰੀ, ਤੇ ਪਿੰਡ ਦੇ ਲੋਕਾਂ 'ਚ ਪਹਿਲਾਂ ਇਹ ਗੱਲ ਸੀਗੀ ਵੀ ਅਸੀਂ ਜਿਹੜਾ ਹੈਗਾ ਆ ਵੀ ਬੱਸ ਨੂੰ ਰੋਕ ਕੇ ਪੁੱਛਣਾ ਆ ਵੀ ਇਹ ਤੁਸੀਂ ਕਿਉਂ ਕੀਤਾ, ਵੀ ਸਾਡੀ ਜਿਹੜੀ ਬੱਚੀ ਉਹ ਰੋਈ ਆ। ਪਰ ਉਹਦੇ ਵਿੱਚ ਜਦੋਂ ਬੱਸ ਰੁਕੀ, ਕੁਛ ਬੰਦੇ ਜਿਹੜੇ ਸ਼ਰਾਰਤੀ ਐਡ ਔਨ ਹੋ ਗਏ, ਉਹਨਾਂ ਨੇ ਆਪਣਾ ਦਾਅ ਲਾ ਲਿਆ, ਠੀਕ ਆ, ਤੇ ਪੰਜ ਸੱਤ ਪੰਜ ਛੇ ਬੰਦੇ ਸੀਗੇ ਜਿਨ੍ਹਾਂ ਨੇ ਇਹਦੇ ਨਾਲ ਮੈਨ ਹੈਂਡਲਿੰਗ ਕਰਤੀ ਮੌਕੇ ਤੇ, ਜਦ ਕਿ ਪਿੰਡ ਦੀ ਇਹੋ ਜਿਹੀ ਕੋਈ ਇੰਟੈਂਸ਼ਨ ਨਹੀਂ ਸੀਗੀ। ਉਹ ਮੌਕੇ ਦੀ ਜਿਹੜੀ ਗ੍ਰੈਵਿਟੀ ਸੀਗੀ, ਹੀਟ ਸੀਗੀ, ਉਹਦੇ ਨਾਲ ਇਹ ਗੱਲ ਹੋਈ ਹੈ, ਜਿਸ ਸੰਬੰਧੀ ਪਿੰਡ ਦੇ ਸਾਰੇ ਜਿਹੜੇ ਬੰਦੇ ਹੈਗੇ ਨੇ ਬਹੁਤ ਸ਼ਰਮਿੰਦਾ ਨੇ ਵੀ ਜੋ ਵੀ ਗੱਲਬਾਤ ਹੋਈ ਹੈ ਇਹ ਹੋਣੀ ਨਹੀਂ ਚਾਹੀਦੀ ਸੀਗੀ। ਕੁੜੀ ਨੂੰ ਛੇੜਨ ਸੰਬੰਧੀ, ਈਵ ਟੀਜ਼ਿੰਗ ਸੰਬੰਧੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈਗੀ, ਠੀਕ ਹੈ। ਇਹ ਜਿਹੜਾ ਸਿਰਫ ਇੱਕ ਮਿਸਕਮਿਊਨੀਕੇਸ਼ਨ ਦਾ ਮੈਟਰ ਸੀਗਾ। ਉਸ ਤੋਂ ਬਾਅਦ ਅਸੀਂ ਜੀ ਐਮ ਸਾਹਿਬ ਨਾਲ ਵੀ ਗੱਲ ਕੀਤੀ ਤੇ ਇੱਕ ਜਿਹੜਾ ਇੰਟਰਮੀਡੀਏਟ ਕੋਈ ਵੇ ਕੱਢਿਆ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਵੀ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਤੇ ਉਹਦੇ ਬੇਸ ਦੇ ਉੱਤੇ ਅਸੀਂ ਸਾਰੇ ਜਣੇ ਨੇ, ਤੁਸੀਂ ਵੀ ਦੇਖ ਲਿਆ, ਮੈਂ ਵੀ ਸਵੇਰ ਦਾ ਇੱਥੇ ਹੀ ਆ, ਅਸੀਂ ਬੈਠ ਕੇ ਲਿਖਤੀ ਜਿਹੜਾ ਹੈਗਾ ਜੁਰਮਾਨਾ ਹੈਗਾ ਉਹ ਪਿੰਡ ਵਾਲੇ ਵੀ ਮੰਨਦੇ ਨੇ ਵੀ ਅਸੀਂ ਪੇ ਕਰਨ ਨੂੰ ਤਿਆਰ ਆ ਵੀ ਜੇ ਸਾਡੇ ਕਰਕੇ ਕੋਈ ਨੁਕਸਾਨ ਸਰਕਾਰੀ ਹੋਇਆ ਹੈ। ਤਾਂ ਇਹ ਜਿਹੜਾ ਹੈਗਾ ਮੇਰੀ ਸਬਮਿਸ਼ਨ ਹੈਗੀ ਆ, ਤੇ ਮੈਂ ਤੁਹਾਨੂੰ ਵੀ ਸਾਰੇ ਜਿਹੜੇ ਯੂਨੀਅਨ ਨੇ ਸਟ੍ਰਾਈਕ ਕੀਤੀ ਆ ਆਪਣੇ ਹੱਕ ਲਈ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਹੁਣ ਆਪਾਂ ਜਿਹੜਾ ਮਨਪ੍ਰੀਤ ਆ ਉਹ ਵੀ ਸੈਟੀਸਫਾਈਡ ਹੈਗਾ ਆ, ਉਹਦੀ ਜਿਹੜੀ ਫੈਮਿਲੀ ਆ ਉਹ ਵੀ ਸੈਟੀਸਫਾਈਡ ਹੈਗੀ ਆ। ਉਹ ਸਾਰੇ ਜਣੇ ਸਾਡਾ ਤੁਹਾਡਾ ਜਿਹੜਾ ਯੂਨੀਅਨ ਆ ਉਹਦਾ ਵੀ ਧੰਨਵਾਦ ਕਰ ਰਹੇ ਆ ਵੀ ਜੋ ਯੂਨੀਅਨ ਹੈਗਾ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਹੱਕ ਸੀਗਾ ਉਹ ਦਵਾ ਦਿੱਤਾ ਆ। ਮੈਂ ਵੀ ਤੁਹਾਨੂੰ ਬੇਨਤੀ ਕਰਦਾ ਹਾਂ ਵੀ ਹੁਣ ਜੋ ਹੈਗੀ ਆ ਪ੍ਰੋਪਰ ਕਾਰਵਾਈ ਸੀਗੀ ਉਹ ਹੋ ਗਈ ਆ, ਠੀਕ ਹੈ ਨਾ। ਜਿਹੜਾ ਮਨਪ੍ਰੀਤ ਆ ਜਿਹਦੇ ਨਾਲ ਇਹ ਹਾਦਸਾ ਹੋਇਆ ਸੀਗਾ, ਉਹ ਬਿਲਕੁਲ ਇਸ ਚੀਜ਼ ਨੂੰ ਵੀ ਰਿਅਲਾਈਜ਼ ਕਰਦਾ ਹੈ ਵੀ ਪੁਲਿਸ ਨੇ ਵੀ ਸਾਡਾ ਸਾਥ ਦਿੱਤਾ ਹੈ ਤੇ ਯੂਨੀਅਨ ਵੀ ਉਹਦੇ ਨਾਲ ਜਿਹੜੀ ਹੈਗੀ ਹੈ ਖੜੀ ਰਹੀ ਹੈ। ਇਸ ਕਰਕੇ ਤੁਹਾਨੂੰ ਇਹੀ ਬੇਨਤੀ ਹੈਗੀ ਆ ਵੀ ਹੁਣ ਆਪਾਂ ਜਿਹੜੀ ਸਟ੍ਰਾਈਕ ਹੈਗਾ ਇਹਨੂੰ ਐਂਡ ਅਪ ਕਰੀਏ, ਤਾਂ ਕਿ ਜਿਹੜਾ ਹੈਗਾ ਵੀ ਲੋਕ ਜਿਹੜੇ ਹੈਗੇ ਨੇ ਸਾਡੇ ਆਮ ਪਬਲਿਕ ਆ, ਉਹ ਹੋਰ ਪਰੇਸ਼ਾਨ ਨਾ ਹੋਵੇ ਤੇ ਆਪਣਾ ਜਿਹਨੂੰ ਵੀ ਜਿੱਥੇ ਜਾਣਾ ਹੈ ਉਹ ਪ੍ਰੋਪਰ ਰੂਟ ਰਾਹੀਂ ਜਾ ਸਕੇ। ਇਹੀ ਮੈਂ ਤੁਹਾਨੂੰ ਅਹ, ਬੇ- ਬੇਨਤੀ ਕਰਨਾ ਚਾਹੁੰਦਾ ਹਾਂ। Thank you. ਹੋਰ ਜੇ ਕੋਈ ਗੱਲਬਾਤ ਹੈਗੀ ਆ, ਉਹ ਆਪਾਂ ਬਾਅਦ ਚ ਕਰ ਲਾਂਗੇ, ਬਸ ਹੁਣ ਆਪਾਂ ਇਸ ਸਟ੍ਰਾਈਕ ਨੂੰ ਜਿਹੜਾ ਹੈਗਾ ਐਂਡ ਅਪ ਕਰੀਏ। Thank you ਜੀ।
ਜਿਹੜਾ ਵੀ ਇਨਸੀਡੈਂਟ ਹੋਇਆ ਹੈ, ਉਹਦੇ ਬਾਰੇ ਤੁਹਾਨੂੰ ਪ੍ਰੋਪਰ ਜਿਹੜਾ ਚੰਗੀ ਤਰ੍ਹਾਂ ਜਾਣੂ ਕਰਾਤਾ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਜਿਹੜੇ ਵਰਕਰ ਹੈ, ਜਿਹੜੇ ਸਾਡੇ ਡਰਾਈਵਰ ਕੰਡਕਟਰ ਸਟਾਫ ਹੈ, ਸਾਡਾ ਜਿਹੜਾ ਪਬਲਿਕ ਡੀਲਿੰਗ ਦਾ ਜਿਹੜਾ ਕੰਮ ਹੈ, ਤੇ ਸਰਕਾਰਾਂ ਦੀ ਘਾਟ ਜਾਂ ਕੁਝ ਵੀ ਸਿਸਟਮ ਦੀ ਘਾਟ ਕਾਰਨ ਬੱਸਾਂ 'ਚ ਜਿਸ ਤਰ੍ਹਾਂ ਅੱਜਕੱਲ੍ਹ ਫ੍ਰੀ ਸਫ਼ਰ ਜਿਹੜਾ ਚੱਲ ਰਿਹਾ, ਉਹਦੇ ਕਰਕੇ ਜਿਹੜੀ ਬੱਸਾਂ 'ਚ ਸਵਾਰੀ ਦੀ ਜਿਹੜੀ ਗੈਦਰਿੰਗ ਹੈ, ਮੰਨ ਲਓ ਇੱਕ ਬੱਸ ਦੇ ਵਿੱਚ ਸੌ ਸੌ ਸਵਾਰੀਆਂ ਹੋ ਜਾਂਦੀਆਂ, ਉਹਦੇ ਵਿੱਚੋਂ ਸੌ ਦੇ ਵਿੱਚੋਂ ਵੀ ਨੱਬੇ ਪਰਸੈਂਟ ਜਿਹੜੀ ਸਵਾਰੀ ਹੁੰਦੀ ਹੈ ਉਹ ਲੇਡੀਜ਼ ਹੁੰਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਕੰਡਕਟਰ ਹੈ ਜਾਂ ਸਟਾਫ ਹੈ ਜਾਂ ਜਿਹੜੇ ਲੋਕ ਆ ਉੱਥੋਂ ਬੱਸਾਂ ਚੜ੍ਹਨ ਵਾਲੇ ਆ, ਉਹ ਵੀ ਕਈ ਵਾਰੀ ਅੱਕੇ ਪਏ ਹੁੰਦੇ ਆ, ਅਸੀਂ ਵੀ ਅੱਕੇ ਪਏ ਹੁੰਦੇ ਆ ਵੀ ਹਾਂ ਯਾਰ ਪੰਜਾਹ ਸੀਟਾਂ ਹੈ ਤੇ ਚੜ੍ਹ ਗਿਆ ਸੌ, ਨਾ ਤਾਂ ਕੰਡਕਟਰ ਅੱਗੇ ਜਾ ਸਕੇ ਨਾ ਤਾਂ ਪਿੱਛੇ ਜਾ ਸਕੇ। ਤੇ ਅੱਜ ਕੱਲ੍ਹ ਲੋਕ ਵੀ ਉਹ ਆਪਣੀ ਪ੍ਰੋਬਲਮ ਲੈ ਕੇ ਘੁੰਮਦੇ ਲੋਕ ਵੀ ਸਾਨੂੰ ਬੱਸ ਨਹੀਂ ਮਿਲੀ ਹੈ, ਤੇ ਸਾਡੇ ਨਾਲ ਕਈ ਵਾਰੀ ਹਾਦਸੇ ਹੋਰ ਵੀ ਆਉਂਦੇ, ਅਗਲਾ ਕਈ ਵਾਰੀ ਮੋਟਰਸਾਈਕਲ ਅੱਗੇ ਲਾ ਦਿੰਦਾ। ਸੋ ਕਹਿਣ ਦਾ ਮਤਲਬ ਇਹ ਸੀ, ਅਸੀਂ ਵੀ ਆਪਣੀ ਇੱਜ਼ਤ ਬਹਾਲ ਕਰਨੀ ਸੀ ਵੀ ਕੋਈ ਇੱਦਾਂ ਦਾ ਸਿਸਟਮ ਨਹੀਂ ਹੈ। ਸੋ ਪੂਰਾ ਬਰੀਫਲੀ ਤੁਹਾਨੂੰ ਦੱਸਤਾ ਕਿ ਜਿਹੜਾ ਕੰਡਕਟਰ ਨਾਲ ਕੋਈ ਇੱਦਾਂ ਦਾ ਕੋਈ ਛੇੜਛਾਨੀ ਨਹੀਂ ਕੀਤੀ ਸੀਗੀ, ਤੇ ਸਿਰਫ ਤੇ ਸਿਰਫ ਇੱਕ ਜਿਹੜਾ ਕਹਿੰਦੇ ਜਿਹਦਾ ਓਵਰਲੋਡ ਸਵਾਰੀ ਹੋ ਜਾਂਦੀ ਹੈ ਜਾਂ ਉਹਦੇ ਕਰਕੇ ਮਿਸਕਮਿਊਨੀਕੇਸ਼ਨ ਦਾ ਜਿਹੜਾ ਉਹ ਸੀਗਾ। ਸੋ ਜਿਹੜਾ ਮਸਲਾ ਹੈ ਉਹ ਸੌਰਟ ਆਊਟ ਹੋ ਗਿਆ ਹੈ। ਸੋ ਪਿੰਡ ਦੇ ਜਿਹੜੇ ਲੋਕ ਹੈ, ਇਹਨਾਂ ਦੇ ਪਤਵੰਤੇ ਸੱਜਣ ਹੈ, ਉਹਨਾਂ ਦੀ ਪਿੰਡ ਦੀ ਪੰਚਾਇਤ ਹੈ, ਸਾਡੇ ਜੀਐਮ ਸਾਹਿਬ, ਐਸਐਚਓ ਸਾਹਿਬ, ਪੁਲਿਸ ਪ੍ਰਸ਼ਾਸਨ ਹੈ, ਜਿਹੜੇ ਚੰਗੀ ਤਰ੍ਹਾਂ ਜਿਹੜਾ ਇਸ ਮਸਲੇ ਨੂੰ ਜਿਹੜਾ ਹੈਂਡਲ ਕੀਤਾ ਹੈ। ਤੇ ਨਾਲ ਅਸੀਂ ਚਲੋ ਕੁਛ ਵੀ ਹੋ ਗਿਆ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਇੱਥੇ ਮੀਡੀਆ ਵੀ ਬਹੁਤ ਹੈਗਾ, ਉਹਨਾਂ ਰਾਹੀਂ ਅਸੀਂ ਤੁਹਾਨੂੰ ਅਪੀਲ ਵੀ ਲੋਕਾਂ ਨੂੰ ਕਰਨੀ ਚਾਹੁੰਦੇ ਆ, ਕਿਉਂਕਿ ਥੋੜ੍ਹਾ ਬਹੁਤ ਤੁਸੀਂ ਵੀ ਦੇਖ ਲਿਆ ਕਰੋ ਬੱਸਾਂ ਦੇ ਵਿੱਚ ਕਿੰਨੀ ਸਵਾਰੀ ਹੈ, ਕੀ ਕੰਡਕਟਰ ਤੇ ਬੀਤ ਰਹੀ ਹੈ, ਕੀ ਡਰਾਈਵਰ ਤੇ ਬੀਤ ਰਹੀ ਹੈ, ਇਹ ਚੀਜ਼ਾਂ ਦਾ ਵੀ ਥੋੜ੍ਹਾ ਧਿਆਨ ਰੱਖਿਆ ਕਰੋ। ਤੇ ਮੀਡੀਆ ਰਾਹੀਂ ਅਸੀਂ ਆਮ ਲੋਕਾਂ ਤੋਂ ਮਾਫੀ ਵੀ ਮੰਗਣਾ ਚਾਹੁੰਦੇ ਆ। ਮਾਫੀ ਮੰਗਣ ਦਾ ਕਾਰਨ ਇਹ ਹੈ ਕਿਉਂਕਿ ਜੇ ਛੋਟੇ ਜਿਹੇ ਮਸਲੇ ਕਰਕੇ ਸਾਨੂੰ ਵੀ ਆਪਣੇ ਇੱਜ਼ਤ ਬਹਾਲ ਕਰਨ ਲਈ ਐਡਾ ਵੱਡਾ ਸੰਘਰਸ਼ ਜਿਹੜਾ ਕਰਨਾ ਪਿਆ, ਤੇ ਉਹ ਸੰਘਰਸ਼ ਵਿੱਚ ਕਿਉਂਕਿ ਬੱਸਾਂ ਬੰਦ ਹੋ ਗਈਆਂ, ਬੱਸਾਂ ਬੰਦ ਹੋਣ ਕਾਰਨ ਕਿਤੇ ਨਾ ਕਿਤੇ ਜਿਹੜੀ ਆਮ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ, ਉਹਦੇ ਲਈ ਅਸੀਂ ਆਪਣੇ ਮਾਫੀ ਚਾਹੁੰਦੇ ਹਾਂ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਧੰਨਵਾਦ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਆਪਣੇ ਸਾਥੀ ਲਈ ਵੀ ਆਪਣਾ ਟਾਈਮ ਕੱਢ ਕੇ ਜਾਂ ਆਪਣਾ ਜੋ ਸਹਿਯੋਗ ਦੇ ਕੇ ਉਹ ਆਪਣਾ ਦੱਸਿਆ ਵੀ ਸਾਥੀ ਨੂੰ ਕੋਈ ਇਨਸਾਫ ਮਿਲ ਸਕੇ। ਤੇ ਮੈਂ ਪਿੰਡ ਵਾਸੀਆਂ ਦਾ ਵੀ, ਐਸਐਚਓ ਸਾਹਿਬ ਦਾ, ਜੀਐਮ ਸਾਹਿਬ ਦਾ ਤੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਸਲੇ 'ਚ ਬੜੀ ਚੰਗੇ ਤਰੀਕੇ ਨਾਲ ਹੈਂਡਲ ਕਰਕੇ ਸਾਰਿਆਂ ਨੂੰ ਇਨਸਾਫ ਦਵਾਇਆ। ਧੰਨਵਾਦ ਜੀ। ਤੌਰ ਤੇ ਬੰਦ ਸੀ ਵੀ ਅਸੀਂ ਚਾਹੁੰਦੇ ਸੀ ਵੀ ਜਿਹੜੇ ਸ਼ਰਾਰਤੀ ਅਨਸਰਾਂ ਨਾਲ ਕੋਈ ਗੱਲਬਾਤ ਉੱਥੇ ਕੀਤੀ ਆ, ਉਹਨਾਂ ਤੇ ਜਿਹੜੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਸੋ ਅੱਜ ਤੀਜੇ ਦਿਨ ਬਾਅਦ ਅੱਜ ਜਿਹੜੇ ਹੈਗੇ ਆ ਪਿੰਡ ਦੇ ਪਤਵੰਤੇ ਸੱਜਣ, ਪਿੰਡ ਦੀ ਪੰਚਾਇਤ, ਐਸਐਚਓ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇ ਆਪਣੇ ਜੀਐਮ ਸਾਹਿਬ ਤੇ ਹੋਰ ਸਾਡੇ ਜਥੇਬੰਦੀਆਂ ਦੇ ਜਿਹੜੇ ਮੈਂਬਰ ਹੋਰ ਡਿਪੋ 'ਚ ਵੀ ਸਾਡੇ ਆਏ ਆ, ਉਹਨਾਂ ਸਾਹਮਣੇ ਜਿਹੜੀ ਫਿਰ ਪੰਚਾਇਤ ਨੇ ਮੰਨਿਆ ਗੱਲ ਵੀ ਜਿਹੜਾ ਇੱਕ ਤਾਂ ਦੋ ਦਿਨ ਜਿੱਦਾਂ ਡਿਪੂ ਬੰਦ ਹੋਣ ਕਰਕੇ ਜਿਹੜਾ ਮਹਿਕਮੇ ਦਾ ਨੁਕਸਾਨ ਹੋਇਆ, ਵੀ ਜਿਹੜੇ ਮਹਿਕਮੇ ਨੁਕਸਾਨ ਦੀ ਜਿਹੜੀ ਉਹ ਭਰਪਾਈ ਹੈ ਉਹ ਜਿਹੜੇ ਹੈਗੇ ਉਹਨਾਂ ਵੱਲੋਂ ਕੀਤੀ ਜਾਊਗੀ, ਤੇ ਪਹਿਲਾਂ ਇਹ ਲਿਖਤੀ ਰਾਜੀਨਾਮੇ ਦੇ ਵਿੱਚ ਹੋਇਆ। ਦੂਜੀ ਗੱਲ ਜਿਹੜਾ ਸਭ ਤੋਂ ਵੱਡਾ ਵਿੱਚ ਬਲੇਮ ਚੱਲਦਾ ਪਿਆ ਸੀ ਕਿ ਜਿਹੜਾ ਕੰਡਕਟਰ ਹੈ ਉਹਨੇ ਜਿਹੜੇ ਹੈ ਲੜਕੀ ਨਾਲ ਕੋਈ ਛੇੜਛਾੜ ਜਿਹੜੀ ਕੀਤੀ ਆ। ਸੋ ਐਸਐਚਓ ਸਾਹਿਬ ਨੇ ਵੀ ਬਰੀਫ ਕੀਤਾ ਤੇ ਉਹਨਾਂ ਦੇ ਵੀ ਧਿਆਨ 'ਚ ਸਾਰੀ ਗੱਲ ਉਹਨਾਂ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਜਿੰਨੀ ਵੀ ਉਹ ਉਹ ਕੀਤਾ ਸਾਰਾ ਉਹਦੇ ਜਾਂਚ ਕੀਤੀ ਆ, ਉਹਦੇ ਵਿੱਚ ਸਾਹਮਣੇ ਆਇਆ ਕਿ ਜਿਹੜੀ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਗਲਤੀ ਕੰਡਕਟਰ ਵੱਲੋਂ ਲੜਕੀ ਨਾਲ ਕੋਈ ਛੇੜਛਾੜ ਜਿਹੜੀ ਕੋਈ ਨਹੀਂ ਕੀਤੀ ਸੀ। ਬੱਸ ਜਿਹੜੀ ਓਵਰਲੋਡ ਹੋਣ ਕਰਕੇ ਮਿਸਕਮਿਊਨੀਕੇਸ਼ਨ ਹੋ ਗਈ ਲਾਹਣ ਚੜਾਉਣ ਕਰਕੇ, ਜਿਸ ਕਰਕੇ ਜਿਹੜਾ ਉਹ ਇੰਸੀਡੈਂਟ ਹੋ ਗਿਆ। ਕੁੜੀ ਸ਼ਾਇਦ ਉਹ ਗਲਤ ਲੈ ਗਈ ਆਪਦੇ ਘਰਦਿਆਂ ਨੇ ਕਿਸੇ ਪਿੰਡ ਦੇ ਲੋਕਾਂ ਨੂੰ ਦੱਸਿਆ, ਉਹ ਦੱਸਣ ਕਰਕੇ ਜਿਹੜੇ ਪਿੰਡ ਦੇ ਲੋਕ ਆ ਉਹ ਗਲਤ ਆ ਗਏ। ਉਹਦੇ ਵਿੱਚ ਕੁਝ ਥੋੜੇ ਸ਼ਰਾਰਤੀ ਜਿਹੜੇ ਜਾਂ ਦੂਜੇ ਦਿਨ ਗੱਡੀ ਰੋਕੀ ਆ, ਕੁਝ ਜਿਹੜੇ ਸ਼ਰਾਰਤੀ ਲੋਕ ਸੀ ਉਹ ਐਡ ਔਨ ਹੋ ਗਏ, ਉਹਨਾਂ ਨੇ ਜਿਹੜੇ ਕੰਡਕਟਰ ਨਾਲ ਕੁੱਟਮਾਰ ਕੀਤੀ ਹੈ। ਸੋ ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਮੇਨ ਜਿਹੜਾ ਸੀਗਾ ਕੰਡਕਟਰ ਦੀ ਵੀ ਜਿਹੜੀ ਇੱਜ਼ਤ ਬਹਾਲ ਕਰਨ ਦਾ ਜਿਹੜਾ ਮਸਲਾ ਵੀ ਸਾਡੇ ਵੱਲੋਂ ਹੀ ਵਾਰ ਵਿੱਚ ਕਿ ਵੀ ਕੰਡਕਟਰ ਵੱਲੋਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ। ਸੋ ਉਹ ਬਰੀਫਲੀ ਜਿਹੜਾ ਹੈਗਾ ਐਸਐਚਓ ਸਾਹਿਬ ਨੇ ਵੀ ਪਿੰਡ ਦੇ ਲੋਕਾਂ ਨੇ ਵੀ ਇਹ ਗੱਲ ਨੂੰ ਮੰਨਿਆ ਵੀ ਕੰਡਕਟਰ ਵੱਲੋਂ ਇਹੋ ਜਿਹੀ ਕੋਈ ਜਿਹੜੀ ਹਰਕਤ ਨਹੀਂ ਕੀਤੀ ਸੀ। ਇਸ ਕਰਕੇ ਫਿਰ ਸਾਰਾ ਕੁਝ ਹੋਣ ਦੇ ਬਾਵਜੂਦ ਫਿਰ ਜਿਹੜਾ ਹੈਗਾ ਅੱਜ ਜਿਹੜਾ ਹੈ ਉਹ ਰਾਜੀਨਾਮਾ ਕੀਤਾ ਗਿਆ ਜੀ।
ਠੀਕ ਹੈ। ਤੇ ਸੋ ਬੱਸਾਂ ਚੱਲ ਗਈਆਂ ਜੀ ਤੁਹਾਡੀਆਂ ਹੁਣ?
ਹਾਂਜੀ, ਰਾਜੀਨਾਮਾ ਕਰਨ ਤੋਂ ਬਾਅਦ ਜਦੋਂ ਸਾਰਾ ਗੱਲ ਮਸਲਾ ਨਿਬੜ ਗਿਆ ਤੇ ਅੱਜ ਤੋਂ ਜਿਹੜੀ ਹੁਣ ਬੱਸਾਂ ਜਿਹੜੀ ਆ ਉਹ ਜਿਹੜੀ ਸਰਵਿਸ ਆ ਪਹਿਲਾਂ ਦੀ ਤਰ੍ਹਾਂ ਚਾਲੂ ਰਹੂਗੀ ਜੀ।
ਠੀਕ ਹੈ।
ਫਿਰ ਗੱਲ ਕਰ ਦਿੰਦਾ ਵੀ ਜਿਹੜਾ ਇੰਸੀਡੈਂਟ ਹੈ ਕਿਸੇ ਹੋਰ ਚਾਰ ਸ਼ਰਾਰਤੀ ਲੋਕਾਂ ਕਰਕੇ ਜਿਹੜੀਆਂ ਅੱਜ ਬੱਸਾਂ ਜਿਹੜੀਆਂ ਦੋ ਦਿਨ ਰੁਕੀਆਂ, ਬੱਸਾਂ ਰੁਕਣ ਕਰਕੇ ਜਿਹੜਾ ਇੱਕ ਤਾਂ ਮਹਿਕਮੇ ਦਾ ਨੁਕਸਾਨ ਹੋਇਆ ਤੇ ਦੂਜਾ ਹੀ ਲੋਕਾਂ ਤੋਂ ਵੀ ਮਾਫੀ ਮੰਗਣੇ ਚਾਹੁੰਦੇ ਆ, ਕਿਉਂਕਿ ਅਸੀਂ ਵੀ ਇਨਸਾਫ ਲੈਣ ਕਰਕੇ ਆਪਣੀ ਇੱਜ਼ਤਾਂ ਬਹਾਲ ਕਰਨ ਲਈ ਜਿਹੜਾ ਲੋਕਾਂ 'ਚ ਸਾਨੂੰ ਬੱਸਾਂ ਬੰਦ ਕਰਨੀ ਪਈਆਂ, ਜਿਹੜਾ ਤੁਹਾਨੂੰ ਉਹਦੇ ਵਿੱਚ ਜਿਹੜਾ ਤੁਹਾਨੂੰ ਚੱਲਣਾ ਪਿਆ, ਖੱਜਲ ਖੁਆਰੀ ਝੱਲਣੀ ਪਈ ਆ, ਉਹਦੇ ਲਈ ਤੁਹਾਡੇ ਅਸੀਂ ਮਾਫੀ ਚਾਹੁੰਦੇ ਹਾਂ ਜੀ।
ਜੋ ਉਨੱਤੀ ਤਰੀਕ ਨੂੰ ਜਿਹੜਾ ਹੈਗਾ ਢੇਰ ਬੱਸ ਅੱਡੇ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬੱਸ ਕੰਡਕਟਰ ਮਨਪ੍ਰੀਤ ਸਿੰਘ ਸੀਗਾ, ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਇਹ ਇਲਜ਼ਾਮ ਲਾਏ ਗਏ ਸੀਗੇ ਵੀ ਕਿਸੇ ਜਿਹੜਾ ਕੁੜੀ ਨਾਲ ਉੱਥੇ ਛੇੜਛਾੜ ਹੋਈ ਹੈ, ਜਿਸ ਸੰਬੰਧੀ ਪੁਲਿਸ ਵੱਲੋਂ ਜਿਹੜਾ ਹੈਗਾ ਪ੍ਰੋਪਰ ਜਿਹੜੇ ਹੈਗੇ ਪੜਤਾਲ ਕੀਤੀ ਗਈ ਹੈ। ਮੌਕੇ ਦੀ ਪੜਤਾਲ ਤੋਂ ਜਿਹੜਾ ਹੈਗਾ ਅਸੀਂ ਸਾਰੇ ਫੈਕਟਸ ਵੈਰੀਫਾਈ ਕੀਤੇ ਹੈ ਤੇ ਇਹ ਗੱਲ ਸਾਹਮਣੇ ਆਈ ਸੀਗੀ ਵੀ ਜੋ ਲੜਕਾ ਮਨਪ੍ਰੀਤ ਬੱਸ ਕੰਡਕਟਰ ਹੈਗਾ, ਉਹ ਡੇਲੀ ਉਸ ਰੂਟ ਤੇ ਜਾਂਦਾ ਹੈ, ਠੀਕ ਹੈ, ਤੇ ਉੱਥੇ ਬੱਸ 'ਚ ਸਵਾਰੀਆਂ ਚੜ੍ਹਾਉਣ ਉਤਾਰਨ ਕਰਕੇ, ਕਿਉਂਕਿ ਭੀੜ ਜ਼ਿਆਦਾ ਹੁੰਦੀ ਹੈ, ਕੋਈ ਮਿਸਕਮਿਊਨੀਕੇਸ਼ਨ ਕੁੜੀ ਨਾਲ ਹੋਇਆ ਸੀਗਾ, ਉਹਦੇ ਵਿੱਚ ਛੇੜਛਾੜ ਵਾਲੀ ਕੋਈ ਗੱਲ ਨਹੀਂ ਸੀਗੀ। ਤਾਂ ਉਹ ਜਿਹੜਾ ਮਿਸਕਮਿਊਨੀਕੇਸ਼ਨ ਹੋਇਆ ਸੀਗਾ, ਉਹ ਕੁੜੀ ਨੇ ਜਾ ਕੇ ਪਿੰਡ ਵਾਲਿਆਂ ਨੂੰ ਦੱਸਿਆ, ਤਾਂ ਪਿੰਡ ਵਾਲਿਆਂ ਨੇ ਇਹ ਫੈਸਲਾ ਲਿਆ ਸੀਗਾ ਵੀ ਆਪਾਂ ਗੱਡੀ ਨੂੰ ਜਿਹੜਾ ਸਵੇਰੇ ਜਦੋਂ ਆਉਣੀ ਆ ਬੱਸ ਅੱਡੇ ਤੇ ਰੋਕ ਕੇ ਜਿਹੜਾ ਹੈਗਾ ਆਪਾਂ ਸਾਰੀ ਗੱਲਬਾਤ ਜਿਹੜੀ ਹੈਗੀ ਮੁੰਡੇ ਨਾਲ ਕਰਾਂਗੇ ਇੱਕ ਸੁਚੱਜੇ ਢੰਗ ਨਾਲ। ਪਰ ਉਹਦੇ ਵਿੱਚ ਜਦੋਂ ਬੱਸ ਰੁਕੀ, ਕੁਝ ਜਿਹੜੇ ਸੀਗੇ ਸ਼ਰਾਰਤੀ ਅਨਸਰ ਸੀਗੇ ਵਿੱਚ, ਉਹ ਐਡ ਔਨ ਹੋ ਗਏ। ਉਹਨਾਂ ਨੇ ਮੌਕੇ ਦਾ ਫਾਇਦਾ ਚੱਕ ਕੇ ਜਿਹੜਾ ਹੈਗਾ ਆ ਮਨਪ੍ਰੀਤ ਨਾਲ ਮੈਨ ਹੈਂਡਲਿੰਗ ਕਰਤੀ, ਜਿਹਦੇ ਵਿੱਚ ਮਨਪ੍ਰੀਤ ਦੇ ਸੱਟਾਂ ਲੱਗੀਆਂ ਸੀ। ਠੀਕ ਹੈ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਯੂਨੀਅਨ ਦੇ ਜਿਹੜੇ ਮੈਂਬਰ ਸੀਗੇ, ਪਨ ਬੱਸ ਕੰਟਰੈਕਟ ਯੂਨੀਅਨ ਹੈਗੀ ਹੈ ਵਰਕਰਸ ਦੀ, ਉਹਨੂੰ ਆਪਾਂ ਵਿੱਚ ਲੈ ਕੇ ਨਾਲ ਜੀਐਮ ਸਾਹਿਬ ਦੀ ਹਾਜ਼ਰੀ ਵਿੱਚ, ਨਾਲ ਜਿਹੜੇ ਸਾਰੇ ਸਮੂਹ ਜਿਹੜੇ ਢੇਰ ਪਿੰਡ ਦੇ ਅ, ਜਿਹੜੇ ਮੋਹਤਬਾਰ ਵਿਅਕਤੀ ਸੀਗੇ, ਉਹਨਾਂ ਦੀ ਹਾਜ਼ਰੀ ਵਿੱਚ ਮਨਪ੍ਰੀਤ ਸਿੰਘ ਨੂੰ ਬੁਲਾ ਕੇ ਤੇ ਦੂਜੇ ਪਾ- ਜਿਹੜੇ ਲੜਕੇ ਸੀਗੇ ਉਹਨਾਂ ਨੂੰ ਬੁਲਾ ਕੇ ਜਿਹੜਾ ਹੈਗਾ ਆ ਗੱਲਬਾਤ ਕੀਤੀ। ਦੂਜੇ ਜਿਹੜੇ ਲੜਕੇ ਜਿਨ੍ਹਾਂ ਨੇ ਮਨਪ੍ਰੀਤ ਤੇ ਹਮਲਾ ਕੀਤਾ ਸੀਗਾ, ਉਹਨਾਂ ਸਾਰੇ ਲੜਕਿਆਂ ਨੇ ਜਿਹੜਾ ਢੇਰ ਪਿੰਡ ਦੇ ਸੀਗੇ ਮਨਪ੍ਰੀਤ ਤੋਂ ਮਾਫੀ ਮੰਗ ਲਈ ਹੈ। ਠੀਕ ਹੈ, ਤੇ ਉਹਨਾਂ ਨੇ ਇਹ ਵੀ ਆਸ਼ਵਾਸਨ ਦਿੱਤਾ ਹੈ ਪਿੰਡ ਨੇ ਕਿ ਅੱਗੇ ਤੋਂ ਇਹੋ ਜਿਹੀ ਕੋਈ ਵੀ ਹਰਕਤ ਜਿਹੜੀ ਹੈਗੀ ਆ ਪਿੰਡ ਵਿੱਚ ਜਾਂ ਪਿੰਡ ਦੇ ਅੱਡੇ ਤੇ ਨਹੀਂ ਹੋਊਗੀ। ਤੇ ਇਹ ਆਸ਼ਵਾਸਨ ਵੀ ਜਿਹੜਾ ਦਵਾਇਆ ਹੈਗਾ ਅ, ਜਿਹੜਾ ਯੂਨੀਅਨ ਦੇ ਮੈਂਬਰਸ ਆ ਉਹਨਾਂ ਨੂੰ। ਤੇ ਜਿਹੜਾ ਇਹਨਾਂ ਦਾ ਹੋਰ ਕੋਈ ਅ, ਅ, ਜੁਰਮਾਨਾ ਜਿਹੜਾ ਹੈਗਾ ਆ, ਕੋਈ ਅ, ਨੁਕਸਾਨ ਹੋਇਆ, ਵਿੱਤੀ ਨੁਕਸਾਨ ਹੋਇਆ ਆ, ਉਸ ਸੰਬੰਧੀ ਵੀ ਜੀਐਮ ਸਾਹਿਬ ਨਾਲ ਜਿਹੜਾ ਹੈਗਾ ਆ ਪਿੰਡ ਦੇ ਮੋਹਤਬਾਰ ਵਿਅਕਤੀਆਂ ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਭਰੋਸਾ ਦਿਵਾਇਆ ਗਿਆ ਕਿ ਉਹਦੇ ਸੰਬੰਧੀ ਵੀ ਜੋ ਪ੍ਰੋਪਰ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਊਗੀ। ਠੀਕ।